ਮੈਂ ਸਰਦਾਰ ਜੋਰਾਵਰ ਸਿੰਘ ਵਿਰਕ ਸੀ, ਪਰ ਹੁਣ ਤਾਂ ਮੈਂ ਬਾਪੂ ਦਾ ਜੋਰਾ ਵੀ ਨਹੀਂ ਰਿਹਾ, ਵਾਸੀ ਮੋਹਾਲੀ। ਹੁਣ ਤਾਂ ਮੈਂ ਮੋਹਾਲੀ ਲਿਖਾਂਗਾ ਕਿਉਂਕਿ ਪਿੰਡ ਤਾਂ ਮੇਰਾ ਰਿਹਾ ਨਹੀਂ। ਤੁਹਾਨੂੰ ਬੇਨਤੀ ਕਰਦਾ ਕਿ ਜੋ ਚੌਵੀ ਹਜ਼ਾਰ ਏਕੜ ਜ਼ਮੀਨ ਸਰਕਾਰ ਵਿਕਾਸ ਜਾਂ ਪੰਜਾਬ ਦੀ ਤਰੱਕੀ ਦੇ ਨਾਂ ਤੇ ਐਕਵਾਇਰ ਕਰ ਰਹੀ ਹੈ, ਇਸੇ ਨਾਲ ਸੰਬੰਧਿਤ ਆਪਣੀ ਤਰੱਕੀ ਬਾਰੇ ਦੱਸਣ ਲੱਗਾ ਹਾਂ। ਇਹ ਜ਼ਮੀਨ ਐਕਵਾਇਰ ਕਰਕੇ ਸਰਕਾਰ ਲੁਧਿਆਣੇ ਦੇ ਪਿੰਡਾਂ ਵਿੱਚ ਜਿਹੜੀ ਤਰੱਕੀ ਲਿਆਉਣ ਨੂੰ ਕਹਿੰਦੀ ਆ, ਇਹ ਤਰੱਕੀ ਕੁਝ ਸਾਲ ਪਹਿਲਾਂ ਮੋਹਾਲੀ ਦੇ ਪਿੰਡਾਂ ਵਿੱਚ ਵੀ ਹੋ ਚੁੱਕੀ ਆ। ਜੇ ਤੁਸੀਂ ਕਦੇ ਇੱਧਰ ਆਏ ਹੋਵੋ ਤਾਂ ਦੇਖਿਆ ਹੋਣਾ ਕਿ ਇੱਥੋਂ ਦਾ ਨਕਸ਼ਾ ਬਿਲਕੁਲ ਹੀ ਬਦਲ ਚੁੱਕਿਆ। ਪਿੰਡ ਗਾਇਬ ਹੋ ਚੁੱਕੇ ਹਨ, ਜੱਟਾਂ ਦੇ ਪੁੱਤ ਵਿਹਲੇ ਹੋ ਗਏ ਹਨ, ਕੁਝ ਨੇ ਤਾਂ ਜੋਮੈਟੋ ਦਾ ਕੰਮ ਫੜ ਲਿਆ। ਖੈਰ, ਜ਼ਮੀਨਾਂ ਡਿਵੈਲਪਮੈਂਟ ਦੇ ਨਾਂ ਤੇ ਐਕਵਾਇਰ ਕਰਕੇ ਵੱਡੇ ਵੱਡੇ ਸ਼ਾਪਿੰਗ ਕੰਪਲੈਕਸ ਖੜ੍ਹੇ ਕਰ ਦਿੱਤੇ ਗਏ ਹਨ। ਕੁਝ ਸਾਲ ਪਹਿਲਾਂ ਜਦੋਂ ਇਹ ਖਬਰ ਸੁਣਨ ਨੂੰ ਮਿਲੀ ਸੀ ਤਾਂ ਬੜਾ ਚਾਅ ਚੜ੍ਹਿਆ ਸੀ ਮੇਰੇ ਮੁੰਡੇ ਨੂੰ। ਉਹਨੇ ਜਦ ਮੈਨੂੰ ਆ ਕੇ ਦੱਸਿਆ ਕਿ ਡੈਡੀ, ਆਪਣੀ ਜ਼ਮੀਨ ਸ਼ਹਿਰੀ ਪ੍ਰਾਪਰਟੀ ਬਣਨ ਲੱਗੀ ਆ, ਸਰਕਾਰ ਆਪਣੀ ਜ਼ਮੀਨ ਦਾ ਦੁੱਗਣਾ ਤਿੱਗਣਾ ਨਹੀਂ ਬਲਕਿ ਪਤਾ ਨਹੀਂ ਕਿੰਨੇ ਗੁਣਾ ਰੇਟ ਦੇ ਦੇਵੇ। ਇੱਥੇ ਵੱਡੇ ਵੱਡੇ ਸ਼ਾਪਿੰਗ ਮਾਲ ਬਣਾ ਕੇ ਬਾਹਰਲੇ ਮੁਲਕਾਂ ਵਾਂਗੂ ਇਸ ਦੀ ਨੁਹਾਰ ਬਦਲ ਦੇਵੇਗੀ ਤੇ ਫਿਰ ਆਪਣਾ ਏਰੀਆ ਪੇਂਡੂ ਨਹੀਂ ਬਲਕਿ ਆਪਾਂ ਵੀ ਚੰਡੀਗੜ੍ਹ ਵਾਲੇ ਸਟਾਈਲ ਨਾਲ ਜ਼ਿੰਦਗੀ ਜਿਵਾਂਗੇ। ਮੈਨੂੰ ਆਪਣੇ ਬੇਟੇ ਦੀ ਇਹ ਗੱਲ ਉਦੋਂ ਕੁਝ ਪੱਲੇ ਤਾਂ ਨਹੀਂ ਪਈ ਸੀ। ਸ਼ਾਮ ਨੂੰ ਜਦੋਂ ਬਾਹਰ ਦੋ ਬੰਦਿਆਂ ਦੇ ਨਾਲ ਸੱਥ ਵਿੱਚ ਜਾ ਕੇ ਬੈਠਾ ਤਾਂ ਉੱਥੇ ਵੀ ਇਹੀ ਚਰਚਾ ਹੋ ਰਹੀ ਸੀ। ਮੇਰੇ ਪੁੱਤ ਦੇ ਸ਼ਬਦਾਂ ਨੂੰ ਹੀ ਉੱਥੇ ਵੀ ਦੁਹਰਾਇਆ ਜਾ ਰਿਹਾ ਸੀ ਕਿ ਬਹੁਤ ਤਰੱਕੀ ਹੋਵੇਗੀ, ਪਿੰਡਾਂ ਦੀ ਤਾਂ ਨੁਹਾਰ ਹੀ ਬਦਲ ਜਾਵੇਗੀ। ਮੈਨੂੰ ਵੀ ਲੱਗਿਆ ਕਿ ਸ਼ਾਇਦ ਕੁਝ ਚੰਗਾ ਹੀ ਹੋਵੇਗਾ, ਜਿਹੜੇ ਸਾਰੇ ਇੱਕੋ ਹੀ ਰੌਂ ਵਿੱਚ ਬੋਲੀ ਜਾ ਰਹੇ ਹਨ ਤੇ ਬਾਕੀ ਜਿਹੜੇ ਬੰਦੇ ਨੂੰ ਜ਼ਮੀਨ ਦਾ ਚਾਰ ਪੰਜ ਗੁਣਾ ਮੁੱਲ ਮਿਲਦਾ ਹੋਵੇ, ਉਹ ਤਾਂ ਵੈਸੇ ਹੀ ਫੁੱਲ ਕੇ ਦੂਣਾ ਹੋ ਜਾਂਦਾ। ਉਹਨਾਂ ਦੀਆਂ ਇਹ ਗੱਲਾਂ ਸੁਣੀਆਂ ਤੇ ਮਨ ਖੁਸ਼ੀ ਨਾਲ ਗਦਗਦ ਹੋ ਗਿਆ ਕਿ ਸਾਡਾ ਤਾਂ ਬਸ ਹੁਣ ਇੱਥੇ ਹੀ ਸਵਰਗ ਹੋ ਜਾਣਾ। ਦੋ ਚਾਰ ਦਿਨ ਇਹ ਗੱਲਾਂ ਸੁਣਦੇ ਰਹੇ ਤਾਂ ਪੱਕਾ ਯਕੀਨ ਹੋ ਗਿਆ ਕਿ ਹੁਣ ਤਾਂ ਮਾਲਾ ਮਾਲ ਹੋਣ ਵਾਲੇ ਹਾਂ ਅਸੀਂ। ਜ਼ਮੀਨ ਤਾਂ ਭਾਵੇਂ ਮੇਰੇ ਕੋਲ ਬਹੁਤੀ ਨਹੀਂ ਸੀ, ਪਰ ਜਿਹੜੇ ਪੰਜ ਛੇ ਕਿੱਲੇ ਸੀ ਉਹੀ ਨੋਟਾਂ ਦੇ ਢੇਰ ਬਣਨ ਵਾਲੇ ਸੀ। ਵੈਸੇ ਵੀ ਵੱਡਾ ਕਿਸਾਨ ਤਾਂ ਹਜੇ ਦੋ ਵਾਰ ਸੋਚਦਾ, ਪਰ ਜੇ ਛੋਟੇ ਕਿਸਾਨ ਨੂੰ ਆਪਣੀ ਜ਼ਮੀਨ ਦਾ ਇੰਨਾ ਮੁੱਲ ਮਿਲਦਾ ਹੋਵੇ ਤਾਂ ਉਹ ਦੂਜੀ ਵਾਰ ਸੋਚਣ ਵਿੱਚ ਆਪਣਾ ਸਮਾਂ ਖਰਾਬ ਨਹੀਂ ਕਰਦਾ। ਜਦੋਂ ਮੇਰੇ ਮਨ ਵਿੱਚ ਇਹ ਗੱਲ ਘਰ ਕਰ ਗਈ ਕਿ ਹਾਂ, ਇਹ ਬਹੁਤ ਵਧੀਆ ਹੋਵੇਗਾ, ਤਾਂ ਇੱਕ ਦਿਨ ਬੈਠਿਆਂ ਬਾਪੂ ਜੀ ਕੋਲ ਵੀ ਮੈਂ ਬੜੀ ਖੁਸ਼ੀ-ਖੁਸ਼ੀ ਇਹ ਗੱਲ ਦੱਸੀ ਕਿ ਬਾਪੂ ਜੀ, ਆਪਣੀ ਜ਼ਮੀਨ ਦਾ ਇੰਨਾ ਮੁੱਲ ਮਿਲੂਗਾ ਕਿ ਆਪਣੇ ਵਾਰੇ ਨਿਆਰੇ ਹੋ ਜਾਣਗੇ। ਬਾਪੂ ਜੀ ਦੋ ਕੁ ਮਿੰਟ ਚੁੱਪ ਰਹੇ, ਫਿਰ ਆਪਣੀ ਖੂੰਡੀ ਨੂੰ ਸਿਰਹਾਣੇ ਵਾਲੇ ਪਾਸੇ ਮੰਜੇ ਨਾਲ ਖੜ੍ਹਾ ਕਰਕੇ ਮੇਰੇ ਸਾਹਮਣੇ ਹੱਥ ਜੋੜਦਿਆਂ ਕਹਿਣ ਲੱਗੇ, ਵੇਖ ਜੋਰਿਆ, ਤੇਰੇ ਮੂਹਰੇ ਬੰਨੇ ਹੱਥ, ਸੌ ਦੀ ਇੱਕ ਕਹਿਣਾ, ਦੁਨੀਆ ਭਾਵੇਂ ਇੱਧਰ ਦੀ ਉੱਧਰ ਹੋ ਜੇ, ਜ਼ਮੀਨ ਨਾ ਗਵਾ ਲਈਂ। ਜ਼ਮੀਨ ਜੱਟ ਦੀ ਮਾਂ ਹੁੰਦੀ ਆ ਤੇ ਜ਼ਮੀਰ ਹੁੰਦੀ ਆ। ਕੀ ਤੂੰ ਮਾਂ ਨੂੰ ਵੇਚ ਸਕਦਾ? ਕੀ ਆਪਣੀ ਜ਼ਮੀਰ ਨੂੰ ਮਾਰ ਸਕਦਾ? ਤੇ ਆਪਣੀ ਜ਼ਮੀਰ ਮਾਰ ਕੇ ਫਿਰ ਤੇਰੀ ਜ਼ਿੰਦਗੀ ਰਹਿ ਵੀ ਕੀ ਜਾਵੇਗੀ? ਉਹ ਜਿਉਣ ਦਾ ਵੀ ਕੀ ਹੱਜ? ਮੈਂ ਬਾਪੂ ਦੇ ਹੱਥ ਆਪਣੇ ਦੋਨਾਂ ਹੱਥਾਂ ਵਿੱਚ ਲੈ ਕੇ ਕਿਹਾ ਸੀ ਕਿ ਬਾਪੂ ਜੀ, ਤੁਹਾਨੂੰ ਨਹੀਂ ਪਤਾ, ਦੁਨੀਆ ਬਹੁਤ ਅੱਗੇ ਚਲੀ ਗਈ ਆ। ਬਾਪੂ ਫਿਰ ਅੱਖਾਂ ਦੇ ਕੋਇਆਂ ਵਿੱਚ ਉਂਗਲ ਮਾਰ ਕੇ ਅੱਖਾਂ ਦਾ ਪਾਣੀ ਸਾਫ਼ ਕਰਦਾ ਹੋਇਆ ਮੈਨੂੰ ਕਹਿਣ ਲੱਗਾ, ਹਾਂ, ਮੈਨੂੰ ਕੁਝ ਨਹੀਂ ਪਤਾ ਜੋਰਿਆ, ਪਰ ਮੈਨੂੰ ਇੰਨਾ ਪਤਾ ਕਿ ਸਿਆਣਿਆਂ ਦਾ ਆਖਿਆ ਤੇ ਔਲੇ ਦਾ ਖਾਧਾ ਮਗਰੋਂ ਪਤਾ ਲੱਗਦਾ। ਮੈਂ ਉਜਾੜਾ ਵੇਖ ਚੁੱਕਿਆ। ਪਾਕਿਸਤਾਨ ਵਿੱਚ ਅਸੀਂ ਸਰਦਾਰ ਸੀ, ਠੁੱਕ ਬਣੀ ਹੋਈ ਸੀ ਸਾਡੀ ਪੂਰੀ। ਨੇੜਲੇ ਪੰਦਰਾਂ ਵੀਹ ਪਿੰਡਾਂ ਵਿੱਚ ਸਾਡਾ ਨਾਂ ਚੱਲਦਾ ਸੀ। ਪੂਰੀ ਖੁਸ਼ਹਾਲੀ ਸੀ, ਹੱਥੀਂ ਮਿਹਨਤ ਕਰਦੇ ਸੀ, ਕਿਸੇ ਦਾ ਕੋਈ ਦੇਣਾ ਲੈਣਾ ਸਿਰ ਤੇ ਨਹੀਂ ਸੀ। ਬੇਫਿਕਰੀ ਦੀ ਜ਼ਿੰਦਗੀ ਤੇ ਮਿਹਨਤ ਦੇ ਆਸਰੇ ਜਿਉਂ ਰਹੇ ਸੀ। ਪਰ ਇਹਨਾਂ ਹੱਲਿਆਂ ਨੇ। ਇੰਨਾ ਕਹਿ ਕੇ ਬਾਪੂ ਕੁਝ ਪਲ ਲਈ ਚੁੱਪ ਕਰ ਗਿਆ। ਫਿਰ ਕੋਲੇ ਪਿਆ ਲੱਸੀ ਦਾ ਗਲਾਸ ਚੁੱਕਿਆ, ਘੁੱਟ ਭਰਿਆ ਤੇ ਜਿਵੇਂ ਕਾਲਜੇ ਨੂੰ ਠੰਡਕ ਮਿਲੀ ਹੋਵੇ, ਹੌਸਲਾ ਜਿਹਾ ਕਰਦਿਆਂ ਫਿਰ ਕਹਿਣ ਲੱਗੇ, ਜੋਰਿਆ, ਜਦੋਂ ਮੈਂ ਪਾਕਿਸਤਾਨ ਵਾਲੀਆਂ ਜ਼ਮੀਨਾਂ ਨੂੰ ਛੱਡ ਕੇ ਆਉਣ ਲੱਗਾ ਸੀ ਨਾ, ਤਾਂ ਮੇਰੀਆਂ ਧਾਹਾਂ ਨਿਕਲ ਗਈਆਂ ਸੀ। ਘਰ ਵਿੱਚ ਜੋ ਚੰਗਾ ਤੇ ਮਹਿੰਗਾ ਸਮਾਨ ਸੀ, ਉਹ ਸਾਰਾ ਬੁੜੀਆਂ ਨੇ ਆਪਣੇ ਨਾਲ ਬੰਨ੍ਹ ਲਿਆ, ਪਰ ਮੇਰੀ ਜਾਇਦਾਦ ਤਾਂ ਉੱਥੇ ਹੀ ਰਹਿ ਗਈ ਨਾ। ਕਾਸ਼ ਮੈਂ ਵੀ ਆਪਣੀਆਂ ਜ਼ਮੀਨਾਂ ਨੂੰ ਕਿਸੇ ਪੰਡ ਵਿੱਚ ਬੰਨ੍ਹ ਕੇ ਨਾਲ ਲਿਆ ਸਕਦਾ। ਜ਼ਮੀਨਾਂ ਭਾਵੇਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ, ਪਰ ਜਿੰਨੀ ਕੁ ਧਰਤੀ ਤੇ ਜੱਟ ਦਾ ਪੁੱਤ ਤੁਰਦਾ ਫਿਰਦਾ ਜਵਾਨ ਹੁੰਦਾ ਨਾ, ਉਹ ਚੱਪਾ ਕੁ ਧਰਤੀ ਨਾਲ ਮਾਂ ਵਰਗਾ ਮੋਹ ਬਣ ਜਾਂਦਾ ਤੇ ਫਿਰ ਮਰਦੇ ਦਮ ਤੱਕ ਉਸੇ ਮਿੱਟੀ 'ਚ ਤੁਰਦਿਆਂ ਫਿਰਦਿਆਂ ਬੜਾ ਸਕੂਨ ਮਿਲਦਾ। ਤੇ ਮੈਂ ਵੀ ਉੱਥੇ ਪਤਾ ਨਹੀਂ ਕਿੰਨੇ ਕੁ ਹੱਥੀਂ ਬੂਟੇ ਲਾਏ ਸੀ, ਜਿਨ੍ਹਾਂ ਨੂੰ ਆਪਣੇ ਨਾਲ ਜਵਾਨ ਹੁੰਦਾ, ਵਧਦਾ ਫੁੱਲਦਾ ਦੇਖਦਾ ਰਿਹਾ ਤੇ ਖੁਸ਼ੀ ਮਹਿਸੂਸ ਕਰਦਾ ਰਿਹਾ। ਤੇ ਜਦੋਂ ਸੰਤਾਲੀ ਵੇਲੇ ਹੱਲੇ ਹੋਏ ਤਾਂ ਮੈਂ ਉਸ ਇੱਕ ਇੱਕ ਰੁੱਖ ਨੂੰ ਜੱਫਾ ਮਾਰ ਕੇ ਰੋਇਆ ਸੀ। ਮੇਰੀ ਸਾਂਝ ਸੀ ਉਹਨਾਂ ਰੁੱਖਾਂ ਨਾਲ, ਉਸ ਮਿੱਟੀ ਨਾਲ। ਬਾਪੂ ਫਿਰ ਗੱਲ ਕਰਦਾ ਕਰਦਾ ਭਾਵੁਕ ਹੋ ਗਿਆ। ਮੈਂ ਫਿਰ ਸਾਹਮਣੇ ਵਾਲੇ ਮੰਜੇ ਤੋਂ ਉੱਠ ਕੇ ਬਾਪੂ ਜੀ ਦੇ ਮੰਜੇ ਤੇ ਬੈਠ ਗਿਆ ਤੇ ਮੋਢੇ ਉੱਤੇ ਹੱਥ ਰੱਖ ਕੇ ਥਾਪੜਨ ਲੱਗਾ। ਬਾਪੂ ਜੀ ਫਿਰ ਹੌਸਲੇ ਵਿੱਚ ਹੁੰਦਿਆਂ ਹੋਇਆਂ ਕਹਿਣ ਲੱਗੇ, ਜਿਵੇਂ ਕੋਈ ਕੁੜੀ ਵਿਆਹ ਵੇਲੇ ਤੁਰਨ ਲੱਗਿਆਂ ਆਪਣੇ ਘਰ ਨੂੰ ਛੱਡਣ ਲੱਗਿਆਂ ਰੋਂਦੀ ਹੈ ਨਾ, ਉਵੇਂ ਹੀ ਮੈਂ ਵੀ ਰੋਇਆ ਸੀ। ਆਪਣੀ ਜ਼ਮੀਨ ਦੀ ਮਿੱਟੀ ਨੂੰ ਬੁੱਕ ਵਿੱਚ ਭਰ ਕੇ ਸੁੰਘਿਆ, ਚੁੰਮਿਆ, ਆਪਣੇ ਪਿੰਡੇ ਤੇ ਮਲਿਆ ਤੇ ਫਿਰ ਰੋਂਦਾ ਹੋਇਆ ਉਸੇ ਜ਼ਮੀਨ ਵਿੱਚ ਕੁਝ ਦੇਰ ਪਸ਼ੂਆਂ ਵਾਂਗ ਲਿਟੀ ਗਿਆ।
ਵੇਖਣ ਵਾਲਾ ਹੋ ਸਕਦਾ ਮੈਨੂੰ ਪਾਗਲ ਸਮਝਦਾ ਹੋਵੇ, ਪਰ ਮੈਂ ਸੋਚ ਰਿਹਾ ਸੀ ਕਿ ਮੈਂ ਜਿੰਨੀ ਕੁ ਮਿੱਟੀ ਆਪਣੇ ਪਿੰਡੇ ਨਾਲ ਲਾ ਕੇ ਲਿਜਾ ਸਕਾਂ, ਉਹੀ ਮੇਰੇ ਲਈ ਕਾਫੀ ਹੋਵੇਗੀ। ਤੇ ਤੈਨੂੰ ਯਾਦ ਹੈ, ਮੇਰੀ ਬੈਠਕ ਵਿੱਚ ਸਾਹਮਣੇ ਜੋ ਡੱਬੀ ਵਿੱਚ ਹਮੇਸ਼ਾ ਇੱਕ ਚੀਜ਼ ਮੈਂ ਤੁਹਾਡੇ ਸਭ ਤੋਂ ਲੁਕੋ ਕੇ ਰੱਖਦਾ, ਉਹ ਉਹੀ ਮੇਰੀ ਜ਼ਮੀਨ ਦੀ ਮਿੱਟੀ ਆ, ਮੇਰਾ ਕੀਮਤੀ ਖਜ਼ਾਨਾ। ਜਦੋਂ ਮੇਰਾ ਦਿਲ ਕਰਦਾ, ਮੈਂ ਉਸ ਡੱਬੀ ਨੂੰ ਖੋਲ੍ਹ ਕੇ ਉਸ ਦੀ ਖੁਸ਼ਬੂ ਨੂੰ ਸੁੰਘ ਕੇ ਉਹ ਅਹਿਸਾਸ ਦੁਬਾਰਾ ਜਿਉਂਦਾ ਕਰ ਲੈਨਾ। ਮੈਂ ਇੱਧਰ ਕਿਵੇਂ ਨਾ ਕਿਵੇਂ ਆ ਤਾਂ ਗਿਆ, ਪਰ ਮੇਰੀ ਰੂਹ ਤਾਂ ਉੱਥੇ ਹੀ ਰਹਿ ਗਈ ਸੀ ਨਾ। ਸਮਾਂ ਸਾਰੇ ਜ਼ਖਮ ਭਰ ਦਿੰਦਾ। ਆਪਣੇ ਪਰਿਵਾਰ ਵਿੱਚ ਰਹਿ ਕੇ ਵਕਤ ਨੇ ਧਿਆਨ ਦੂਜੇ ਪਾਸੇ ਕਰਕੇ ਜ਼ਿੰਦਗੀ ਜਿਉਣ ਜੋਗਾ ਕਰ ਦਿੱਤਾ, ਪਰ ਇਹ ਤੁਰਦੇ ਫਿਰਦੇ ਬੁੱਤ ਹੀ ਰਹਿ ਗਏ ਬਸ, ਸਕੂਨ ਨਹੀਂ ਮਿਲਿਆ। ਇਸੇ ਕਰਕੇ ਤੈਨੂੰ ਮੈਂ ਵਾਰ-ਵਾਰ ਕਹਿਣਾ ਕਿ ਜ਼ਮੀਨ ਨਾ ਗਵਾ। ਮੈਂ ਉਸ ਉਜਾੜੇ ਨੂੰ ਝੱਲਿਆ। ਇਹ ਗੱਲ ਨਹੀਂ ਕਿ ਇੱਥੇ ਆ ਕੇ ਮੈਨੂੰ ਜ਼ਮੀਨ ਨਹੀਂ ਮਿਲੀ, ਮਿਲੀ, ਪਰ ਹਜ਼ਾਰਾਂ ਧੱਕੇ ਖਾਣ ਤੋਂ ਬਾਅਦ ਆ ਰੋਟੀ ਜੋਗੀ ਅਲਾਟ ਹੋਈ। ਪਰ ਉੱਥੇ ਮੇਰੀ ਸਰਦਾਰੀ ਸੀ ਤੇ ਇੱਥੇ ਆ ਕੇ ਬਸ ਗੁਜ਼ਰ ਬਸਰ ਕਰਨ ਵਾਲੀ ਜ਼ਿੰਦਗੀ ਹੀ ਬਤੀਤ ਕੀਤੀ। ਦੁਬਾਰਾ ਮੇਰੀ ਠੁੱਕ ਨਹੀਂ ਬਣ ਸਕੀ। ਹੁਣ ਜਿਹੜੇ ਤੇਰੇ ਕੋਲੇ ਪੰਜ ਸੱਤ ਕਿੱਲੇ ਹੈਗੇ ਆ, ਤੂੰ ਸਾਂਭ ਕੇ ਰੱਖ, ਇਹ ਨਿਰਾ ਸੋਨਾ ਏ। ਅੱਜ ਤੂੰ ਇਸ ਨੂੰ ਕਰੋੜਾਂ ਦੇ ਭਾਅ ਵੇਚ ਦੇਵੇਂਗਾ, ਪਰ ਅੱਗੇ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਕਰਨਗੀਆਂ ਕੀ? ਬੰਦੇ ਕੋਲ ਕਿੱਤਾ ਹੋਣਾ ਚਾਹੀਦਾ, ਵਿਹਲਾ ਮਨ ਤਾਂ ਸ਼ੈਤਾਨ ਦਾ ਘਰ ਹੁੰਦਾ। ਤੇ ਇੱਕ ਗੱਲ ਹੋਰ, ਦੁਨੀਆ ਤੇ ਲੱਖ ਮੁਸੀਬਤਾਂ ਆਈਆਂ ਹੋਣ, ਪਰ ਜਿਸ ਕੋਲ ਜ਼ਮੀਨ ਆ ਨਾ, ਉਹ ਉਸ ਵਿੱਚੋਂ ਆਪਣੇ ਖਾਣ ਲਈ ਕੁਝ ਨਾ ਕੁਝ ਪੈਦਾ ਕਰ ਹੀ ਲੈਂਦਾ। ਆ ਜਿਹੜੀ ਪਿੱਛੇ ਜੇ ਬਿਮਾਰੀ ਚੱਲੀ ਸੀ, ਉਦੋਂ ਦੇਖਿਆ ਹੀ ਸੀ ਨਾ, ਸਾਰੇ ਵੱਡੇ ਵੱਡੇ ਵਪਾਰੀ, ਤਕੜੇ ਤਕੜੇ ਨੌਕਰੀਆਂ ਵਾਲੇ ਕੰਗਾਲ ਹੋਣ ਕਿਨਾਰੇ ਆ ਗਏ ਸੀ। ਸਿਰਫ ਜ਼ਮੀਨਾਂ ਵਾਲੇ ਸੀ ਜਿਨ੍ਹਾਂ ਨੂੰ ਬੇਫਿਕਰੀ ਸੀ ਤੇ ਉਹਨਾਂ ਨੇ ਹੱਥ ਅੱਡਣ ਦੀ ਬਜਾਏ ਆਪਣੇ ਹੱਥਾਂ ਨੂੰ ਵੰਡਣ ਤੇ ਲਾਇਆ ਸੀ, ਕਿਉਂਕਿ ਉਹਨਾਂ ਦੀਆਂ ਨੀਹਾਂ ਮਜ਼ਬੂਤ ਸੀ, ਨੀਂਹ ਜ਼ਮੀਨ ਸੀ। ਤੇ ਤੂੰ ਆਪਣੀ ਨੀਂਹ ਨੂੰ ਖੋਖਲੀ ਕਰਨ ਤੇ ਤੁਲਿਆ। ਮੈਂ ਬਾਪੂ ਜੀ ਨੂੰ ਟੋਕਦਿਆਂ ਫਿਰ ਕਿਹਾ, ਬਾਪੂ ਜੀ ਤੁਹਾਡੀ ਇੱਕ ਇੱਕ ਗੱਲ ਬਿਲਕੁਲ ਸਹੀ ਆ, ਪਰ ਤੁਸੀਂ ਇਹ ਤਾਂ ਵੇਖੋ ਨਾ, ਇੰਨਾ ਰੇਟ ਆਪਾਂ ਨੂੰ ਪੂਰੀ ਜ਼ਿੰਦਗੀ ਨਹੀਂ ਮਿਲਣਾ ਤੇ ਆਪਾਂ ਪੂਰੀ ਜ਼ਿੰਦਗੀ ਲਾ ਕੇ ਇੰਨਾ ਪੈਸਾ ਇਕੱਠਾ ਨਹੀਂ ਕਰ ਸਕਦੇ ਜਿੰਨਾ ਆਪਾਂ ਨੂੰ ਇੱਕੇ ਝਟਕੇ ਵਿੱਚ ਮਿਲ ਜਾਣਾ। ਬਾਪੂ ਜੀ ਨੇ ਬਸ ਫਿਰ ਇੰਨਾ ਹੀ ਕਿਹਾ, ਜੋਰਿਆ ਤੂੰ ਉਜਾੜੇ ਝੱਲੇ ਨਹੀਂ, ਝੱਲੇ ਤਾਂ ਛੱਡ ਵੇਖੇ ਵੀ ਨਹੀਂ। ਜੇ ਕਿਤੇ ਉਦੋਂ ਤੈਨੂੰ ਸੁਰਤ ਹੁੰਦੀ ਤਾਂ ਤੂੰ ਇੰਨੀ ਗੱਲ ਆਖਣ ਦੀ ਹਿੰਮਤ ਮੇਰੇ ਸਾਹਮਣੇ ਨਹੀਂ ਸੀ ਕਰਨੀ।
ਮੈਂ ਉਹ ਸੰਤਾਪ ਝੱਲਿਆ, ਘਰੋਂ ਬੇਘਰ ਹੋਣਾ ਕੀ ਹੁੰਦਾ ਮੈਥੋਂ ਪੁੱਛ, ਦੁਬਾਰਾ ਪੈਰ ਲਾਉਣੇ ਕਿੰਨੇ ਔਖੇ ਆ ਮੇਰੇ ਤੋਂ ਪੁੱਛ। ਮੈਂ ਉੱਥੇ ਮੁਰੱਬਿਆਂ ਦਾ ਮਾਲਕ ਤੇ ਇੱਥੇ ਸਾਰੀ ਉਮਰ ਮੇਰੇ ਕੋਲੋਂ ਇੱਕ ਮੁਰੱਬਾ ਨਹੀਂ ਬਣ ਸਕਿਆ। ਟਿਕਾਣਾ ਪੱਟਿਆ ਦੁਬਾਰਾ ਸੂਤ ਨਹੀਂ ਆਉਂਦਾ। ਬੰਦੇ ਦੀ ਕਬੀਲਦਾਰੀ ਵੱਧਦੀ ਜਾਂਦੀ ਹੈ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਤੇ ਫਿਰ ਉਹ ਉਹਨਾਂ ਵਿੱਚ ਹੀ ਫਸਿਆ ਰਹਿ ਜਾਂਦਾ। ਤੇ ਜੇ ਉਸ ਦੀਆਂ ਨੀਆਂ ਮਜ਼ਬੂਤ ਹੋਣ ਤਾਂ ਉਹ ਮਿਹਨਤ ਕਰਕੇ ਆਪਣੀ ਕਬੀਲਦਾਰੀ ਆਸੇ-ਪਾਸਿਓਂ ਹੀ ਨਿਪਟਾ ਦਿੰਦਾ ਤੇ ਮੂਲ ਜਾਇਦਾਦ ਉਸ ਦੀ ਅੱਗੇ ਜੱਦੀ ਪੁਸ਼ਤੀ ਚੱਲੀ ਜਾਂਦੀ ਹੈ। ਪਰ ਜੇ ਉਹ ਮਿਹਨਤ ਦਾ ਪੱਲਾ ਛੱਡ ਕੇ ਆਪਣੀ ਨੀਂਹ ਵਿੱਚੋਂ ਇੱਟਾਂ ਕੱਢਣ ਲੱਗ ਜਾਵੇ ਤਾਂ ਫਿਰ ਤੂੰ ਹੀ ਦੱਸ ਵੀ ਕਿੰਨੀ ਕੁ ਦੇਰ। ਗੱਲ ਤਾਂ ਬਾਪੂ ਜੀ ਦੀ ਸਹੀ ਸੀ। ਮੈਂ ਤੇ ਬਾਪੂ ਜੀ ਨੇ ਇੱਥੇ ਕਿੰਨੀ ਮਿਹਨਤ ਕੀਤੀ, ਪਰ ਸਾਡੇ ਕੋਲੋਂ ਜ਼ਿਆਦਾ ਜ਼ਮੀਨ ਨਾ ਬਣ ਸਕੀ। ਜ਼ਿੰਮੇਵਾਰੀਆਂ ਬੰਦੇ ਨੂੰ ਸਾਹ ਹੀ ਨਹੀਂ ਲੈਣ ਦਿੰਦੀਆਂ। ਇੱਕ ਖਰਚਾ ਮੁੱਕਦਾ ਨਹੀਂ ਕਿ ਦੂਜਾ ਖੜ੍ਹਾ ਹੋ ਜਾਂਦਾ। ਬਿਮਾਰੀ ਸ਼ਮਾਰੀ, ਦਿਨ ਤਿਉਹਾਰ, ਪਤਾ ਹੀ ਨਹੀਂ ਕੀ ਕੀ ਕੰਮ ਨਿਕਲ ਆਉਂਦੇ ਆ, ਜਿੱਥੇ ਬੰਦੇ ਦਾ ਖਰਚਾ ਪਤਾ ਹੀ ਨਹੀਂ ਕਿੰਨਾ ਕੁ ਹੋ ਜਾਂਦਾ। ਮੈਂ ਉੱਥੋਂ ਉੱਠ ਕੇ ਅੰਦਰ ਆ ਕੇ ਏਸੀ ਛੱਡ ਕੇ ਪੈ ਗਿਆ। ਬਾਪੂ ਜੀ ਦੀਆਂ ਗੱਲਾਂ ਨੂੰ ਆਪਣੇ ਦਿਮਾਗ ਵਿੱਚ ਵਿਚਾਰਦਾ ਰਿਹਾ ਤੇ ਇਹ ਸੋਚਾਂ ਸੋਚਦਿਆਂ ਮੇਰੀ ਪਤਾ ਨਹੀਂ ਕਦੋਂ ਅੱਖ ਲੱਗ ਗਈ। ਦੁਪਹਿਰ ਦੇ ਢਾਈ ਕੁ ਵਜੇ ਮੇਰਾ ਬੇਟਾ ਅਕਾਲ ਜੋਤ ਪੜ੍ਹ ਕੇ ਆਇਆ ਤੇ ਸਿੱਧਾ ਮੇਰੇ ਕੋਲ ਆ ਕੇ ਬੈਠ ਆਪਣੀ ਮਾਂ ਨੂੰ ਚਾਹ ਪਾਣੀ ਲਈ ਆਵਾਜ਼ਾਂ ਦੇਣ ਲੱਗਾ। ਅਸੀਂ ਤਿੰਨਾਂ ਨੇ ਚਾਹ ਪਾਣੀ ਪੀਂਦਿਆਂ ਫਿਰ ਉਹੀ ਗੱਲਾਂ ਦੁਹਰਾਈਆਂ। ਮੇਰੇ ਬੇਟੇ ਨੇ ਤਾਂ ਪੱਕੀ ਮੋਹਰ ਲਾ ਦਿੱਤੀ ਸੀ ਕਿ ਡੈਡੀ, ਆਪਾਂ ਇਹ ਜ਼ਮੀਨ ਚਾਰ ਪੰਜ ਕਰੋੜ ਤੋਂ ਕਿੱਲਾ ਘੱਟ ਨਹੀਂ ਵੇਚਣੀ, ਆਪਣਾ ਤਾਂ ਘਰ ਭਰ ਜਾਣਾ, ਫਿਰ ਦੇਖਿਓ ਆਪਾਂ ਮਾਲਾਮਾਲ ਹੋ ਜਾਣਾ। ਤੇ ਇੰਨੇ ਪੈਸੇ ਤਾਂ ਬੰਦਾ ਸਾਰੀ ਉਮਰ ਅੱਡੀਆਂ ਰਗੜ ਰਗੜ ਕੇ ਮਿਹਨਤ ਕਰਦਾ ਰਵੇ ਤਾਂ ਤਾਂ ਨਹੀਂ ਬਣਨੇ। ਡੈਡੀ ਮੇਰੇ ਨਾਲ ਕਾਲਜ ਵਿੱਚ ਹੋਰ ਮੁੰਡੇ ਵੀ ਇਹੀ ਗੱਲਾਂ ਕਰ ਰਹੇ ਸੀ ਤੇ ਸਾਰੇ ਇਸੇ ਸੋਚ ਦੇ ਨਾਲ ਸਹਿਮਤ ਆ ਤੇ ਜ਼ਮੀਨ ਦੇਣ ਨੂੰ ਪੂਰੀ ਤਰ੍ਹਾਂ ਤਿਆਰ ਆ। ਉਹ ਸਾਰੇ ਕਹਿ ਰਹੇ ਸੀ ਕਿ ਇੱਥੇ ਵੱਡੀਆਂ-ਵੱਡੀਆਂ ਕੰਪਨੀਆਂ ਆ ਕੇ ਇਨਵੈਸਟ ਕਰਨਗੀਆਂ ਤੇ ਉੱਚੀਆਂ-ਉੱਚੀਆਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਇਮਾਰਤਾਂ ਦਾ ਨਿਰਮਾਣ ਕੀਤਾ ਜਾਵੇਗਾ। ਡੈਡੀ, ਤੁਸੀਂ ਇਹ ਦੇਖੋ ਵੀ ਉਹਨਾਂ ਬਿਲਡਿੰਗਾਂ ਦੇ ਆਸੇ-ਪਾਸੇ ਵੀ ਜੋ ਜ਼ਮੀਨ ਬਚੀ ਰਹਿ ਗਈ, ਉਹਦਾ ਵੀ ਰੇਟ ਕਿੱਥੇ ਜਾਊ। ਮੈਂ ਤਾਂ ਚਾਹੁੰਦਾ ਕਿ ਆਪਣੀ ਜ਼ਮੀਨ ਵਿਚਕਾਰ ਆ ਜਾਵੇ, ਮੈਂ ਤਾਂ ਫਿਰ ਨਵੀਂ ਰੇਂਜ ਰੋਵਰ ਕਢਾ ਕੇ ਲਿਆਉਂਗਾ। ਇੰਨਾ ਕਹਿ ਕੇ ਉਹ ਹੱਸ ਪਿਆ, ਪਰ ਮੇਰੇ ਚਿਹਰੇ ਤੋਂ ਮੁਸਕਰਾਹਟ ਗਾਇਬ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਬਾਪੂ ਜੀ ਦੀਆਂ ਗੱਲਾਂ ਤੇ ਯਕੀਨ ਕਰਾਂ ਕਿ ਆਪਣੇ ਬੇਟੇ ਦੀਆਂ ਤੇ। ਕਦੇ-ਕਦੇ ਦਿਮਾਗ ਕਹਿੰਦਾ ਕਿ ਬਾਪੂ ਜੀ ਤਾਂ ਉੱਨੀ ਸੌ ਸੰਤਾਲੀ ਵਾਲੀ ਸੋਚ ਰੱਖਦੇ ਆ ਤੇ ਦੁਨੀਆ ਕਿਤੇ ਦੀ ਕਿਤੇ ਚਲੀ ਗਈ, ਇਸ ਤਰ੍ਹਾਂ ਤਾਂ ਤਰੱਕੀ ਨਹੀਂ ਹੋਣੀ। ਮੈਂ ਵੀ ਉਹਨਾਂ ਦੇ ਨਾਲ ਕਿੰਨੇ ਦਹਾਕਿਆਂ ਤੋਂ ਮਿਹਨਤ ਕਰ ਰਿਹਾ, ਪਰ ਬਣਿਆ ਕੀ? ਤੇ ਦੂਜੇ ਪਾਸੇ ਜਦ ਬੇਟੇ ਦੀਆਂ ਗੱਲਾਂ ਤੇ ਯਕੀਨ ਕਰਕੇ ਦੇਖਦਾ ਤਾਂ ਇੱਕੇ ਝਟਕੇ 'ਚ ਹੀ ਕਰੋੜਾਂਪਤੀ ਬਣਿਆ ਹੋਇਆ ਮਹਿਸੂਸ ਕਰਦਾ। ਮੇਰੇ ਵਰਗਾ ਬੰਦਾ ਜਿਹੜਾ ਮੋਟਰਸਾਈਕਲ ਲੈਣ ਲੱਗੇ ਵੀ ਨੋਟਾਂ ਨੂੰ ਤਿੰਨ ਤਿੰਨ ਵਾਰੀ ਗਿਣ ਕੇ ਦਿੰਦਾ ਸੀ, ਤੇ ਹੁਣ ਸੋਚਦਾ ਕਿ ਇੰਨੇ ਪੈਸੇ ਤਾਂ ਮੇਰੇ ਤੋਂ ਗਿਣੇ ਹੀ ਨਹੀਂ ਜਾਣੇ।
ਸੋ ਮੇਰੀ ਸੋਚ ਦਾ ਪਲੜਾ ਹਮੇਸ਼ਾ ਆਪਣੇ ਪੁੱਤ ਦੀ ਸੋਚ ਵੱਲ ਆ ਡਿੱਗਦਾ। ਕਰਦਿਆਂ ਕਰਦਿਆਂ ਜ਼ਮੀਨਾਂ ਦੀ ਵਿਕਰੀ ਹੋਣ ਲੱਗੀ। ਸਾਡੀ ਵੀ ਜ਼ਮੀਨ ਚਾਰ ਕਰੋੜ ਦੇ ਹਿਸਾਬ ਨਾਲ ਵਿਕ ਗਈ। ਸਾਰਾ ਟੱਬਰ ਖੁਸ਼ ਸੀ, ਪਰ ਬਾਪੂ ਜੀ ਕੁਝ ਨਾ ਬੋਲੇ। ਜਿੰਨੀ ਸਾਡੇ ਚਿਹਰੇ ਤੇ ਮੁਸਕਰਾਹਟ ਸੀ, ਓਨਾ ਹੀ ਬਾਪੂ ਜੀ ਦੇ ਅੰਦਰਲਾ ਦਰਦ ਵੱਧਦਾ ਗਿਆ। ਉਹਨਾਂ ਨੇ ਇਸ ਗੱਲ ਨੂੰ ਦਿਲ ਤੇ ਲਾ ਲਿਆ ਤੇ ਬਿਮਾਰ ਰਹਿਣ ਲੱਗੇ। ਡਾਕਟਰ ਨੂੰ ਵੀ ਬੁਲਾਇਆ ਗਿਆ, ਪਰ ਉਹਨਾਂ ਦਾ ਮਰਜ਼ ਸਮਝ ਵਿੱਚ ਨਾ ਆਵੇ। ਡਾਕਟਰਾਂ ਦੇ ਕੁਝ ਪੱਲੇ ਨਾ ਪਿਆ। ਬਾਪੂ ਜੀ ਨੂੰ ਬਹੁਤ ਸਮਝਾਇਆ ਗਿਆ ਕਿ ਬਾਪੂ ਜੀ, ਆਪਾਂ ਇੱਕ ਕਿੱਲੇ ਦੇ ਚਾਰ ਕਿੱਲੇ ਬਣਾ ਸਕਦੇ ਹਾਂ ਤੇ ਜੇ ਹੁਣੇ ਇਸੇ ਵਕਤ ਖੜ੍ਹੇ ਪੈਰ ਕਿਤੇ ਜਾ ਕੇ ਵੀਹ ਪੱਚੀ ਕਿੱਲੇ ਵੀ ਲੈ ਲਈਏ, ਫਿਰ ਵੀ ਆਪਣੇ ਕੋਲ ਪੈਸੇ ਬਚ ਜਾਣਗੇ, ਆਪਾਂ ਸਰਦਾਰ ਬਣ ਜਾਂਗੇ ਸਰਦਾਰ। ਪਰ ਬਾਪੂ ਜੀ ਨੇ ਬਸ ਇੰਨਾ ਹੀ ਕਿਹਾ ਕਿ ਪੁੱਤਰਾ, ਕਾਗਜ਼ੀ ਰੁਪਈਆਂ ਦੀ ਕਦਰ ਨਹੀਂ ਹੁੰਦੀ, ਇਹ ਘਟ ਜਾਂਦੇ ਆ, ਪਰ ਜ਼ਮੀਨ ਮਿਣਤੀ ਜਿੰਨੀ ਰਹਿੰਦੀ ਆ। ਮੈਨੂੰ ਫਿਰ ਲੱਗਿਆ ਕਿ ਬਾਪੂ ਜੀ ਦੀ ਸੂਈ ਉੱਥੇ ਹੀ ਅਟਕੀ ਹੋਈ ਆ, ਉਹਨਾਂ ਨੂੰ ਸ਼ਾਇਦ ਇਹ ਗੱਲਾਂ ਨਹੀਂ ਸਮਝ ਆ ਸਕਦੀਆਂ। ਅਸੀਂ ਉਹ ਸਾਰੇ ਪੈਸੇ ਬੈਂਕ ਵਿੱਚ ਜਮ੍ਹਾਂ ਕਰਾ ਦਿੱਤੇ। ਸੋਚਿਆ ਸੀ ਕਿ ਕਿਸੇ ਦੂਜੇ ਜ਼ਿਲ੍ਹੇ ਵਿੱਚ ਜਾ ਕੇ ਵੀਹ ਪੱਚੀ ਕਿੱਲੇ ਲੈ ਕੇ ਜਾਂ ਤਾਂ ਉੱਥੇ ਖੇਤੀ ਕਰ ਲਵਾਂਗੇ, ਜਾਂ ਫਿਰ ਉਸ ਨੂੰ ਠੇਕੇ ਤੇ ਦੇ ਕੇ ਵੀ ਸਾਨੂੰ ਬਥੇਰੀ ਆਮਦਨ ਹੋ ਜਾਣੀ ਹੈ ਤੇ ਮੁੰਡਾ ਆਪੇ ਕਿਸੇ ਕੰਮ ਲੱਗ ਜਾਊ। ਗੁਜ਼ਾਰੇ ਜੋਗੀ ਤਾਂ ਉਸਦੀ ਤਨਖਾਹ ਹੀ ਨਹੀਂ ਮੁੱਕਣੀ ਤੇ ਜ਼ਮੀਨ ਦਾ ਠੇਕਾ ਹਰ ਸਾਲ ਬੈਂਕ ਵਿੱਚ ਜਮ੍ਹਾਂ ਕਰਾ ਦਿਆ ਕਰਾਂਗੇ, ਜਾਂ ਫਿਰ ਉਹਨਾਂ ਪੈਸਿਆਂ ਨਾਲ ਬੰਦਾ ਆਏ ਸਾਲ ਇੱਕ ਕਿੱਲਾ ਨਾਲ ਰਲਾ ਲੈਂਦਾ। ਅਸੀਂ ਪਤਾ ਨਹੀਂ ਇਹੋ ਜਿਹੇ ਕਿੰਨੇ ਖਿਆਲੀ ਪੁਲਾਓ ਪਕਾਉਂਦੇ ਰਹਿੰਦੇ। ਦੇਖਦਿਆਂ ਹੀ ਦੇਖਦਿਆਂ ਅਸਮਾਨ ਛੂੰਹਦੀਆਂ ਇਮਾਰਤਾਂ ਬਣਾ ਦਿੱਤੀਆਂ ਗਈਆਂ। ਕਿੰਨੇ ਹੀ ਪਿੰਡਾਂ ਦੀਆਂ ਜ਼ਮੀਨਾਂ ਐਕਵਾਇਰ ਕਰ ਲਈਆਂ ਗਈਆਂ। ਪਿੰਡਾਂ ਦਾ ਨਕਸ਼ਾ ਹੀ ਬਦਲ ਗਿਆ, ਰਾਹ ਬਦਲ ਗਏ। ਤਰੱਕੀ ਦੇ ਨਾਂ ਤੇ ਪਿੰਡਾਂ ਦੀਆਂ ਨੀਹਾਂ ਹੀ ਹਿਲਾ ਦਿੱਤੀਆਂ ਗਈਆਂ। ਸਾਡੇ ਵਰਗੇ ਬੁੱਢੇ ਖੁੰਡ ਜਿੱਥੇ ਸ਼ਾਮ ਨੂੰ ਦਸ ਮਿੰਟ ਬਹਿ ਕੇ ਆਪਣਾ ਢਿੱਡ ਹੌਲਾ ਕਰ ਲੈਂਦੇ ਸੀ ਜਾਂ ਇੱਧਰ-ਉੱਧਰ ਦੀਆਂ ਕੋਈ ਨਵੀਆਂ ਤਾਜ਼ੀਆਂ ਸੁਣ ਲੈਂਦੇ ਸੀ, ਹੁਣ ਉਹ ਸਭ ਕਿੱਥੇ ਸੀ? ਸਾਡਾ ਤਾਂ ਦਰਖਤ ਦੇ ਥੱਲੇ ਬੈਠ ਕੇ ਗੱਪਾਂ ਮਾਰਨ ਵਾਲਾ ਟਿਕਾਣਾ ਵੀ ਪੱਟ ਦਿੱਤਾ ਗਿਆ। ਮੈਂ ਵੀ ਹੁਣ ਸਾਰਾ ਦਿਨ ਘਰੇ ਹੀ ਵੜਿਆ ਰਹਿੰਦਾ। ਬਾਪੂ ਜੀ ਨੇ ਵੀ ਇਹ ਗਮ ਦਿਲ ਤੇ ਲਾ ਲਿਆ ਸੀ ਤੇ ਉਹ ਚੱਲ ਵਸੇ ਸੀ। ਮੈਨੂੰ ਬਾਪੂ ਜੀ ਦੇ ਜਾਣ ਦਾ ਬਹੁਤ ਦੁੱਖ ਹੋਇਆ ਸੀ। ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਮੇਰੇ ਸਰੀਰ ਦਾ ਕੋਈ ਅੰਗ ਮੇਰੇ ਨਾਲੋਂ ਕੱਟਿਆ ਗਿਆ ਹੋਵੇ, ਕਿਉਂਕਿ ਜਦੋਂ ਵੀ ਮੈਂ ਕਿਸੇ ਉਲਝਣ ਵਿੱਚ ਹੁੰਦਾ ਸੀ ਤਾਂ ਮੈਂ ਉਹਨਾਂ ਦੇ ਕੋਲ ਮੰਜੇ ਤੇ ਜਾ ਕੇ ਬਹਿੰਦਾ ਸੀ, ਤਾਂ ਉਹ ਕਿਸੇ ਨਾ ਕਿਸੇ ਤਰ੍ਹਾਂ ਮੇਰੀ ਪਰੇਸ਼ਾਨੀ ਦਾ ਹੱਲ ਕੱਢ ਦਿਆ ਕਰਦੇ ਸੀ। ਪਰ ਹੁਣ ਮੈਂ ਕਰੋੜਾਂਪਤੀ ਹੁੰਦਿਆਂ ਹੋਇਆਂ ਵੀ ਸਕੂਨ ਮਹਿਸੂਸ ਨਹੀਂ ਸੀ ਕਰ ਰਿਹਾ। ਮੇਰੇ ਪੁੱਤਰ ਦੀ ਪੜ੍ਹਾਈ ਵੀ ਖਤਮ ਹੋ ਚੁੱਕੀ ਸੀ ਤੇ ਪੂਰੀ ਤਰ੍ਹਾਂ ਵਿਹਲਾ ਸੀ। ਮੈਂ ਉਸਨੂੰ ਕਹਿੰਦਾ ਕਿ ਇਹ ਪੈਸੇ ਪਏ ਕੀ ਕਰਦੇ ਆ, ਤੂੰ ਕੋਈ ਕਾਰੋਬਾਰ ਚਲਾ ਲੈ।
ਪਹਿਲਾਂ ਉਸਨੇ ਜਿੱਦ ਫੜੀ ਰੱਖੀ ਕਿ ਮੈਂ ਬਾਹਰ ਜਾਣਾ, ਪਰ ਉਸਦੀ ਮਾਂ ਨੇ ਮਿੰਨਤਾਂ ਤਰਲੇ ਕਰਕੇ ਉਸਨੂੰ ਸਮਝਾਇਆ ਕਿ ਪੁੱਤ, ਸਾਡੇ ਕੋਲੇ ਹੋਰ ਹੈ ਕੌਣ, ਤੂੰ ਕੱਲਾ ਕਹਿਰਾ ਸਾਡਾ ਆਸਰਾ, ਜੇ ਤੂੰ ਵੀ ਬਾਹਰ ਚਲਾ ਗਿਆ ਤਾਂ ਅਸੀਂ ਕਿਹਦੇ ਆਸਰੇ ਜਿਉਣਾ? ਇੰਨੇ ਪੈਸੇ ਆ, ਲਾ ਕੇ ਕੋਈ ਕੰਮ ਚਲਾ ਲੈ, ਸਾਰੀ ਉਮਰ ਦੀ ਰੋਟੀ ਬਣ ਜੂ। ਉਹ ਮੰਨ ਤਾਂ ਗਿਆ, ਪਰ ਕੰਮ ਕੀ ਕਰੇ ਉਸਨੂੰ ਇਹ ਸਮਝ ਨਹੀਂ ਸੀ ਆ ਰਹੀ। ਮੈਨੂੰ ਵੀ ਕਿਹੜਾ ਕੰਮਾਂਕਾਰਾਂ ਦੀ ਜਾਣਕਾਰੀ ਸੀ, ਮੈਂ ਤਾਂ ਜੱਟ ਬੂਟ ਬੰਦਾ ਜ਼ਮੀਨ ਬੀਜਣ ਦੀ ਹੀ ਸਲਾਹ ਦੇ ਸਕਦਾ ਸੀ। ਪਰ ਹੁਣ ਤਾਂ ਉਹ ਵੀ ਨਹੀਂ। ਹੁਣ ਤਾਂ ਰੋਕਣ ਟੋਕਣ ਵਾਲੇ ਬਾਪੂ ਜੀ ਨਹੀਂ ਸੀ ਰਹੇ। ਇਸ ਕਰਕੇ ਮੇਰਾ ਬੇਟਾ ਵੀ ਮਰਜ਼ੀ ਦਾ ਮਾਲਕ ਬਣ ਗਿਆ ਸੀ। ਜਿੱਦ ਕਰਕੇ ਨਵੀਂ ਥਾਰ ਕਢਾ ਲਿਆਇਆ ਸੀ। ਨੌਜਵਾਨ ਪੁੱਤਾਂ ਨੂੰ ਜ਼ਿਆਦਾ ਜ਼ੋਰ ਦੇ ਕੇ ਮਨ੍ਹਾ ਵੀ ਨਹੀਂ ਕੀਤਾ ਜਾ ਸਕਦਾ। ਸੋਚਿਆ ਕਿ ਚਾਹੇ ਜਾਇਦਾਦ ਹੋਵੇ ਚਾਹੇ ਪੈਸਾ, ਆਖਰ ਅਸੀਂ ਵੀ ਤਾਂ ਅੰਤ ਵਿੱਚ ਇਸੇ ਨੂੰ ਹੀ ਦੇਣਾ ਤੇ ਆਹੀ ਉਮਰ ਹੁੰਦੀ ਆ ਹੱਸਣ ਖੇਡਣ ਦੀ, ਤੇ ਜੇ ਗੁੱਸੇ ਵਿੱਚ ਆ ਕੇ ਕੁਝ ਕਰ ਲਿਆ ਤਾਂ ਅਸੀਂ ਕਿਹਦੇ ਮੂੰਹ ਵੱਲ ਵੇਖਾਂਗੇ। ਪਤਨੀ ਨੇ ਇਹ ਸਾਰੀਆਂ ਗੱਲਾਂ ਮੈਨੂੰ ਸਮਝਾਈਆਂ ਤੇ ਇੱਕ ਮਾਂ ਦਾ ਪੱਖ ਲੈਂਦਿਆਂ ਪੁੱਤ ਦੀ ਹਾਮੀ ਭਰੀ ਸੀ। ਉਹ ਨਵੀਂ ਗੱਡੀ ਲੈ ਆਇਆ, ਕਦੇ-ਕਦੇ ਮੈਨੂੰ ਵੀ ਲੈ ਜਾਂਦਾ। ਮੈਂ ਬਹੁਤ ਸਾਰੇ ਡੀਲਰਾਂ ਨਾਲ ਗੱਲ ਕੀਤੀ ਹੋਈ ਸੀ ਕਿ ਕਿਤੇ ਦੂਜੇ ਜ਼ਿਲ੍ਹੇ ਵਿੱਚ ਕੋਈ ਇਕੱਠੀ ਜ਼ਮੀਨ ਬਣਦੀ ਹੋਵੇ ਤਾਂ ਦੱਸਣ। ਪਰ ਦੇਖਣ ਵਾਲੀ ਗੱਲ ਇਹ ਸੀ ਕਿ ਜੇ ਇੱਥੇ ਕਿੱਲਾ ਕਰੋੜਾਂ ਦਾ ਹੋ ਗਿਆ ਸੀ ਤੇ ਦੂਜੇ ਪਾਸੇ ਵੀ ਤਾਂ ਉਛਾਲ ਆਇਆ ਸੀ। ਕਈ ਮਿੱਤਰਾਂ ਰਿਸ਼ਤੇਦਾਰਾਂ ਨੇ ਸੁਝਾਅ ਦਿੱਤੇ ਕਿ ਕੁਝ ਸਮਾਂ ਕੱਢ ਲਵੋ, ਜਦੋਂ ਮੰਦੀ ਆ ਗਈ ਤਾਂ ਇਹੀ ਵੀਹ ਦੀ ਬਜਾਏ ਚਾਲੀ ਕਿੱਲੇ ਬਣ ਜਾਣੇ ਆ। ਗੱਲਾਂ ਇਹ ਵੀ ਸਾਰੀਆਂ ਸਹੀ ਲੱਗਦੀਆਂ। ਮੇਰੇ ਵਰਗੇ ਹੋਰ ਵੀ ਕਈ ਸੀ ਜਿਹੜੇ ਪੈਸਾ ਸਾਂਭ ਕੇ ਬੈਠੇ ਸੀ। ਫਿਰ ਇੱਕ ਦਿਨ ਪੁੱਤ ਨੇ ਸਲਾਹ ਦਿੱਤੀ ਕਿ ਆਪਣੀ ਪਿੰਡ ਦੀ ਫਿਰਨੀ ਤੇ ਜਿੱਧਰਲੇ ਪਾਸੇ ਫਲੈਟ ਕੱਟੇ ਗਏ ਆ, ਉੱਥੇ ਆਪਾਂ ਇੱਕ ਸ਼ੋਅਰੂਮ ਬਣਾ ਦਿੰਨੇ ਆ ਤੇ ਕਿਰਾਏ ਤੇ ਚੜ੍ਹਾ ਦੇਵਾਂਗੇ, ਜਾਂ ਫਿਰ ਮੈਂ ਖੁਦ ਕੋਈ ਕਾਰੋਬਾਰ ਕਰ ਲਵਾਂਗਾ ਤੇ ਆਪਾਂ ਨੂੰ ਮਹੀਨੇ ਦੀ ਬੱਝਵੀਂ ਆਮਦਨ ਹੋ ਜਾਵੇਗੀ ਤੇ ਸਾਰੀ ਉਮਰ ਦੀ ਟੈਨਸ਼ਨ ਖਤਮ। ਮੈਂ ਸੋਚਿਆ ਚਲੋ ਜੇ ਬੇਟੇ ਦੀ ਇਹੀ ਇੱਛਾ ਹੈ ਤਾਂ ਇਹੀ ਸਹੀ। ਅਸੀਂ ਉਸ ਜਮ੍ਹਾਂ ਪੂੰਜੀ ਵਿੱਚੋਂ ਕੁਝ ਰਕਮ ਉਹ ਇਮਾਰਤ ਖੜ੍ਹੀ ਕਰਨ ਤੇ ਲਾ ਦਿੱਤੀ। ਕਾਫੀ ਇਨਵੈਸਟਮੈਂਟ ਹੋ ਗਈ, ਪਰ ਕਿਰਾਏ ਤੇ ਚੜ੍ਹਾਉਣ ਲਈ ਵੀ ਕਾਫੀ ਸਮਾਂ ਲੱਗ ਗਿਆ ਤੇ ਦੂਜੇ ਪਾਸੇ ਕਿਤੇ ਜ਼ਮੀਨ ਦਾ ਢੋ ਮੇਲਾ ਵੀ ਨਾ ਬਣਿਆ। ਹੁਣ ਤਾਂ ਬਹਿ ਕੇ ਪੈਸਾ ਭੋਰ-ਭੋਰ ਖਾਣ ਵਾਲੀ ਗੱਲ ਹੋ ਗਈ ਸੀ। ਕੁਝ ਕੁ ਸਾਲਾਂ ਵਿੱਚ ਹੀ ਪੈਸਾ ਅੱਧਾ ਰਹਿ ਗਿਆ ਸੀ, ਪਰ ਜ਼ਮੀਨਾਂ ਦੇ ਭਾਅ ਵਿੱਚ ਮੰਦੀ ਨਾ ਆਈ ਤੇ ਨਾ ਹੀ ਕਿਤੇ ਬਣ ਸਕੀ। ਚਾਰ ਪੰਜ ਕਿੱਲਿਆਂ ਦੀ ਦਲਾਲ ਦੱਸ ਪਾਉਂਦੇ ਤਾਂ ਬੇਟਾ ਲੱਤ ਨਾ ਲਾਉਂਦਾ ਕਿ ਚਾਰ ਚਾਰ ਪੰਜ ਪੰਜ ਕਿੱਲਿਆਂ ਤੇ ਕਿੱਥੇ ਗੇੜੇ ਕੱਢਦੇ ਫਿਰਾਂਗੇ ਡੈਡੀ, ਜੇ ਕਿਤੇ ਇਕੱਠੀ ਵੀਹ ਪੱਚੀ ਬਣਦੀ ਆ ਤਾਂ ਇਕੱਠਾ ਟੱਕ ਲੈ ਲਓ, ਬੰਦੇ ਨੂੰ ਮਗਰ ਜਾਣਾ ਆਉਣਾ ਵੀ ਸੌਖਾ ਹੋਣਾ ਚਾਹੀਦਾ।
ਫਿਰ ਦਲਾਲਾਂ ਨੂੰ ਇਹ ਕਹਿ ਕੇ ਮੋੜ ਦਿੱਤਾ ਜਾਂਦਾ ਕਿ ਇੱਕੋ ਟੱਕ ਜ਼ਮੀਨ ਦੇਖ ਕੇ ਰੱਖਿਓ। ਤਿੰਨ ਮੰਜ਼ਲਾ ਸ਼ੋਰੂਮ ਵਿੱਚੋਂ ਹੇਠਾਂ ਵਾਲੀਆਂ ਦੋ ਮੰਜ਼ਲਾਂ ਕਿਰਾਏ ਤੇ ਚੜ੍ਹਾ ਦਿੱਤੀਆਂ ਗਈਆਂ ਤੇ ਉੱਪਰਲੀ ਮੰਜ਼ਿਲ ਹਜੇ ਵੀ ਖਾਲੀ ਪਈ ਸੀ। ਪਰ ਇੰਨੇ ਵੱਡੇ ਵੱਡੇ ਸ਼ਾਪਿੰਗ ਮਾਲਾਂ ਦੇ ਸਾਹਮਣੇ ਹੁਣ ਦੁਕਾਨਾਂ ਵਾਲਾ ਬਾਜ਼ਾਰ ਕਿੱਥੇ ਚੱਲਦਾ? ਕਿਰਾਏਦਾਰ ਜਲਦੀ ਹੀ ਦੁਕਾਨਾਂ ਖਾਲੀ ਕਰ ਜਾਂਦੇ ਤੇ ਫਿਰ ਨਵਾਂ ਕਿਰਾਏਦਾਰ ਲੱਭਣ ਦੀ ਸਿਰਦਰਦੀ। ਭਾਵੇਂ ਕਿ ਜਗ੍ਹਾ ਟਿਕਾਣੇ ਤੇ ਸੀ, ਪਰ ਫਿਰ ਵੀ ਕੋਈ ਵੀ ਉਸ ਸ਼ੋਰੂਮ ਵਿੱਚ ਜ਼ਿਆਦਾ ਸਮਾਂ ਨਾ ਟਿਕਦਾ। ਇਸੇ ਦੌਰਾਨ ਬੇਟਾ ਵਿਹਲਾ ਰਹਿੰਦਾ ਹੋਣ ਕਾਰਨ ਮਾੜੀ ਸੰਗਤ ਵਿੱਚ ਚਲਾ ਗਿਆ। ਨਿੱਤ ਗੱਡੀ ਲੈ ਕੇ ਕਦੇ ਕਿੱਧਰ ਕਦੇ ਕਿੱਧਰ। ਨੌਜਵਾਨ ਪੁੱਤ ਨੂੰ ਝਿੜਕ ਕੇ ਘਾਟਾ ਹੀ ਘਾਟਾ। ਪਤਨੀ ਨੇ ਹਮੇਸ਼ਾ ਮੈਨੂੰ ਸਮਝਾਉਂਦਿਆਂ ਕਹਿਣਾ, ਮੈਂ ਚੁੱਪ ਕਰ ਜਾਂਦਾ, ਪਰ ਜੇ ਸਮੇਂ ਤੇ ਨੱਥ ਪਾ ਲੈਂਦਾ ਤਾਂ ਚੰਗਾ ਰਹਿੰਦਾ। ਮੇਰਾ ਇਹ ਪੁੱਤ ਵਿਆਹ ਦੇ ਪੰਦਰਾਂ ਸਾਲਾਂ ਬਾਅਦ ਹੋਇਆ ਸੀ। ਨੱਕ ਰਗੜ ਰਗੜ ਕੇ ਲਿਆ ਤੇ ਅੱਜ ਮੈਂ ਆਪਣੇ ਉਸੇ ਮਸਾਂ ਲਏ ਇਕਲੌਤੇ ਤੇ ਲਾਡਲੇ ਪੁੱਤ ਨੂੰ ਸੈਂਟਰ ਵਿੱਚ ਭਰਤੀ ਕਰਾ ਕੇ ਆਇਆ। ਤੇ ਇਹ ਕੋਈ ਪਹਿਲਾ ਮੌਕਾ ਨਹੀਂ ਸੀ। ਉਹ ਪੂਰੀ ਤਰ੍ਹਾਂ ਨਸ਼ੇ ਦੀ ਦਲਦਲ ਵਿੱਚ ਧੱਸ ਚੁੱਕਿਆ। ਅਸੀਂ ਬਥੇਰਾ ਟਰੀਟਮੈਂਟ ਕਰਾਇਆ ਉਸਦਾ, ਪਰ ਨਸ਼ਾ ਨਹੀਂ ਛੁੱਟ ਰਿਹਾ, ਸਗੋਂ ਪੁੱਤ ਦਿਨ ਬ ਦਿਨ ਖੁਰੀ ਜਾਂਦਾ। ਮੈਂ ਤੇ ਮੇਰੀ ਪਤਨੀ ਸਾਡੀ ਇਸ ਨਵੀਂ ਬਣਾਈ ਹੋਈ ਸ਼ਾਨਦਾਰ ਕੋਠੀ ਵਿੱਚ ਹੌਂਕੇ ਲੈ ਰਹੇ ਹਾਂ ਤੇ ਇਸ ਦੀ ਇੱਕ ਇੱਕ ਇੱਟ ਮੈਨੂੰ ਲਾਹਨਤਾਂ ਪਾਉਂਦੀ ਨਜ਼ਰ ਆਉਂਦੀ ਹੈ। ਜਦ ਕਦੇ ਕੋਠੀ ਤੋਂ ਬਾਹਰ ਪੱਕੇ ਵਿਹੜੇ ਵਿੱਚ ਪੈਰ ਰੱਖਦਾ ਤਾਂ ਸਾਹਮਣੇ ਬਾਪੂ ਜੀ ਦੀ ਢਾਈ ਹੋਈ ਬੈਠਕ ਵਾਲੀ ਜਗ੍ਹਾ ਮੇਰੀ ਰੂਹ ਨੂੰ ਝੰਜੋੜਦੀ ਉਹਨਾਂ ਦੀ ਗੱਲ ਵਾਰ-ਵਾਰ ਯਾਦ ਕਰਾਉਂਦੀ ਆ ਕਿ ਜੋਰਿਆ, ਤੂੰ ਉਜਾੜਾ ਵੇਖਿਆ ਨਹੀਂ, ਝੱਲਣਾ ਤਾਂ ਦੂਰ ਦੀ ਗੱਲ। ਤੇ ਅੱਜ ਮੇਰਾ ਜੀ ਕਰਦਾ ਕਿ ਮੈਂ ਗੋਡਿਆਂ ਭਾਰ ਬਹਿ ਕੇ ਉੱਚੀ ਉੱਚੀ ਦਹਾੜਾ ਮਾਰ ਕੇ ਰੋਵਾਂ ਤੇ ਕਾਸ਼ ਮੇਰੀ ਆਵਾਜ਼ ਬਾਪੂ ਜੀ ਤੱਕ ਪਹੁੰਚ ਜਾਵੇ ਕਿ ਬਾਪੂ ਜੀ, ਮੈਂ ਉਜਾੜਾ ਵੇਖ ਵੀ ਲਿਆ ਤੇ ਝੱਲ ਵੀ ਰਿਹਾ। ਭਾਵੇਂ ਕਿ ਮੇਰੇ ਕੋਲ ਪੈਸੇ ਖਤਮ ਨਹੀਂ ਹੋਏ, ਮੈਂ ਅੱਜ ਵੀ ਲੱਖਾਂਪਤੀ ਹਾਂ, ਪਰ ਫਿਰ ਵੀ ਮੈਂ ਉੱਜੜ ਗਿਆ। ਤੁਸੀਂ ਸਹੀ ਕਹਿੰਦੇ ਸੀ ਕਿ ਬੰਦੇ ਕੋਲ ਕਰਨ ਲਈ ਕਿੱਤਾ ਹੋਣਾ ਚਾਹੀਦਾ ਤੇ ਮੈਂ ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਵਿਹਲਾ ਕਰ ਦਿੱਤਾ। ਕਰੋੜਾਂ ਦਾ ਬਣਾਇਆ ਹੋਇਆ ਸ਼ੋਰੂਮ ਵੀ ਵਿਹਲਾ ਪਿਆ। ਮੈਂ ਇੱਕ ਗਲਤੀ ਨਹੀਂ, ਦੂਹਰੀ ਗਲਤੀ ਕੀਤੀ। ਜੇ ਮੈਂ ਜ਼ਮੀਨ ਇੱਥੋਂ ਵੇਚ ਦਿੱਤੀ ਸੀ ਤਾਂ ਉਸੇ ਵਕਤ ਜਿੰਨੀ ਕੁ ਮਿਲਦੀ ਸੀ ਕਿਤੇ ਨਾ ਕਿਤੇ ਲੈ ਲੈਂਦਾ, ਤਾਂ ਵੀ ਮੇਰਾ ਪੁੱਤ ਬਚ ਜਾਂਦਾ। ਪਰ ਕਹਿੰਦੇ ਨੇ ਨਾ ਕਿ ਜ਼ਿਆਦਾ ਪੈਸਾ ਤੇ ਲਾਲਚ ਬੰਦੇ ਦੀ ਮੱਤ ਮਾਰ ਦਿੰਦਾ ਤੇ ਇਸੇ ਲਾਲਚ ਨੇ ਹੋਰ ਜ਼ਿਆਦਾ ਹੋਰ ਜ਼ਿਆਦਾ ਕਰਦਿਆਂ ਕਰਦਿਆਂ ਅੱਜ ਸਾਡਾ ਘਰ ਖਾਲੀ ਕਰ ਦਿੱਤਾ। ਮੈਨੂੰ ਪਤਾ ਕਿ ਜਿਹੜਾ ਮੇਰੇ ਕੋਲ ਬਾਕੀ ਬਚਿਆ ਪੈਸਾ ਉਹ ਸਾਰਾ ਮੇਰੇ ਪੁੱਤ ਦੇ ਇਲਾਜ ਤੇ ਹੀ ਲੱਗ ਜਾਣਾ ਤੇ ਮੈਂ ਪੂਰੀ ਤਰ੍ਹਾਂ ਹੀ ਉੱਜੜ ਜਾਣਾ। ਬਾਪੂ ਜੀ, ਤੁਸੀਂ ਤਾਂ ਉੱਜੜ ਕੇ ਵੀ ਵਸ ਗਏ ਸੀ, ਪਰ ਮੇਰੇ ਕੋਲ ਹੁਣ ਕੋਈ ਰਾਹ ਨਹੀਂ ਬਚਿਆ। ਮੈਂ ਤਿਲ ਤਿਲ ਮਰ ਰਿਹਾ, ਪੈਸਾ ਵੀ ਹੱਥੋਂ ਜਾ ਰਿਹਾ ਤੇ ਇਕਲੌਤਾ ਪੁੱਤ ਵੀ।
ਮੇਰੀ ਬਦਕਿਸਮਤੀ ਇਹ ਹੈ ਕਿ ਉਹ ਪੈਸਾ ਵੀ ਮੇਰੇ ਪੁੱਤ ਵਿੱਚ ਸਾਹ ਪਾਉਣ ਦੀ ਸਮਰੱਥਾ ਨਹੀਂ ਰੱਖਦਾ। ਬਾਪੂ ਜੀ, ਉੱਨੀ ਸੌ ਸੰਤਾਲੀ ਦਾ ਉਜਾੜਾ ਮੇਰੇ ਉਜਾੜੇ ਦੇ ਸਾਹਮਣੇ ਤਾਂ ਕੁਝ ਵੀ ਨਹੀਂ ਸੀ। ਤੁਸੀਂ ਕਾਸ਼ ਇੱਕ ਵਾਰੀ ਆ ਸਕਦੇ ਤੇ ਦੇਖਦੇ ਕਿ ਤੁਹਾਡਾ ਪੁੱਤ ਤਾਂ ਸਾਰੇ ਪਾਸਿਓਂ ਹੀ ਲੁੱਟਿਆ ਗਿਆ। ਕੱਖ ਨਹੀਂ ਬਚਿਆ ਮੇਰੇ ਕੋਲ ਸਿਵਾਏ ਇਸ ਸ਼ਾਨਦਾਰ ਕੋਠੀ ਦੇ। ਇਸ ਆਲੀਸ਼ਾਨ ਕੋਠੀ ਤੋਂ ਤਾਂ ਤੁਹਾਡੀ ਬੈਠਕ ਲੱਖ ਗੁਣਾ ਚੰਗੀ ਸੀ, ਜਿੱਥੇ ਬੈਠ ਕੇ ਮੈਂ ਆਪਣੀਆਂ ਉਲਝਣਾਂ ਸੁਲਝਾ ਲੈਂਦਾ ਸੀ। ਪਰ ਅੱਜ ਇਹ ਕੋਠੀ ਦੀ ਚਮਕ ਮੇਰੀਆਂ ਅੱਖਾਂ ਨੂੰ ਅੰਨ੍ਹਾ ਕਰ ਰਹੀ ਹੈ ਬਾਪੂ ਜੀ। ਕਾਸ਼ ਹੰਝੂਆਂ ਨੂੰ ਸੋਖਣ ਜਿੰਨੀ ਜ਼ਮੀਨ ਹੀ ਰੱਖ ਲੈਂਦਾ। ਇਹ ਨੋਟ ਤਾਂ ਮੇਰੇ ਕਿਸੇ ਕੰਮ ਨਾ ਆਏ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤਰੱਕੀ ਦੇ ਨਾਂ ਤੇ ਹੁੰਦੀ ਲੁੱਟ ਨੂੰ ਡੂੰਘਾਈ ਨਾਲ ਸਮਝੋ ਤੇ ਜਿੰਨਾ ਹੋ ਸਕੇ ਇਸ ਤੋਂ ਬਚੋ। ਮੇਰੇ ਕੋਲ ਕੀ ਨਹੀਂ ਸੀ? ਚੰਗੀ ਸਲਾਹ ਦੇਣ ਵਾਲਾ ਬਾਪ ਸੀ, ਪੜ੍ਹਿਆ ਲਿਖਿਆ ਪੁੱਤ ਜੋ ਮੇਰਾ ਹੌਸਲਾ ਸੀ, ਪੰਡਾਂ ਰੁਪਈਆਂ ਦੀਆਂ ਸੀ, ਪਰ ਮੈਂ ਕਿੰਨੀ ਕੁ ਤਰੱਕੀ ਕਰ ਲਈ। ਕਾਸ਼ ਮੇਰੇ ਕੋਲ ਉਨੀ ਹੀ ਜ਼ਮੀਨ ਹੁੰਦੀ। ਮੈਂ ਭਾਵੇਂ ਤਰੱਕੀ ਨਾ ਕਰਦਾ, ਪਰ ਉੱਜੜਦਾ ਤਾਂ ਨਾ। ਸੋ ਸਭ ਨੂੰ ਅਰਜ਼ ਹੈ, ਜੋ ਕੋਲ ਹੈ ਉਸ ਨੂੰ ਬਚਾ ਲਵੋ, ਤਾਂ ਕਿ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਮਰਜ਼ੀ ਦਾ ਸਾਹ ਲੈ ਸਕਣ। ਨਹੀਂ ਤਾਂ ਫਿਰ ਖੋਖਲੀਆਂ ਨੀਹਾਂ ਵਾਲੇ ਤਾਂ ਹਿੱਕ ਤਾਣ ਕੇ ਤੇ ਸਿਰ ਚੱਕ ਕੇ ਤੁਰਨ ਜੋਗੇ ਨਹੀਂ ਰਹਿੰਦੇ। ਕੋਈ ਨਾ ਕੋਈ ਉਹਨਾਂ ਨੂੰ ਦਬੋਚ ਹੀ ਲੈਂਦਾ, ਚਾਹੇ ਸਰਕਾਰ ਹੋਵੇ, ਚਾਹੇ ਸਮਾਜ ਹੋਵੇ, ਚਾਹੇ ਹਾਲਾਤ ਹੋਣ ਤੇ ਚਾਹੇ ਭਾਵਨਾਵਾਂ ਹੋਣ। ਇਹਨਾਂ ਵਿੱਚੋਂ ਕਿਸੇ ਇੱਕ ਦਾ ਦਬਾਇਆ ਬੰਦਾ ਵੀ ਘੁਟਨ ਮਹਿਸੂਸ ਕਰਦਾ। ਬਾਕੀ ਤੁਹਾਡੀ ਤਰੱਕੀ ਦੀ ਪਰਿਭਾਸ਼ਾ ਕੀ ਹੈ ਉਹ ਤੁਸੀਂ ਜਾਣੋ, ਪਰ ਮੈਂ ਤਾਂ ਕੱਖ ਦਾ ਨਾ ਰਿਹਾ। ਮੇਰੀ ਇਹ ਬੇਨਤੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰਨਾਂ ਦੀਆਂ ਅੱਖਾਂ ਖੁੱਲ੍ਹ ਜਾਣ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਕੇ ਦੱਸਿਓ ਤੇ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਤੁਸੀਂ ਇਸ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਇਹ ਤਰੱਕੀ ਦਾ ਰਾਹ ਹੀ ਖੁੱਲ੍ਹ ਰਿਹਾ ਜਾਂ ਬਰਬਾਦੀ ਦਾ? ਜ਼ਰੂਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖਿਓ। ਧੰਨਵਾਦ।